ਕੌਮ ਚ ਇਦਾਂ ਦੀ ਲੋਕਾਂ ਦੀਆਂ ਇਹ ਸੋਚ ਇਹੋ ਜੀ ਆ ਕਿ ਉੱਥੇ ਕੁਝ ਨਹੀਂ ਹੋਣਾਗਾ ਕਿਉਂਕਿ ਇਹ ਚੀਜ਼ਾਂ ਜੇ ਜਥੇਦਾਰ ਸਾਹਿਬ ਜਾਂ ਕੋਈ ਇਹ ਚੀਜ਼ ਆਪਣੀ ਜ਼ਿੰਮੇਵਾਰੀ ਸਮਝਣ ਦਿੱਤੇ ਬਹੁਤ ਪਹਿਲਾਂ ਜੋ ਫਿਰ ਵੀ ਸੰਤਾਂ ਦੀ ਭਾਵਨਾ ਅਨਸਾਰ ਕੋਈ ਫੈਸਲਾ ਲਿਆ ਜਾਵੇ ਤੇ ਮੇਰੇ ਖਲ ਚੰਗੀ ਗੱਲ ਆ ਕਿਉਂਕਿ ਪਿਛਲੇ ਟਾਈਮ ਵੀ ਕੁਝ ਦਬਾ ਦੀਨ ਜਥੇਦਾਰ ਸਾਹਿਬ ਨੇ ਫੈਸਲੇ ਲਏ ਫਿਰ ਵਾਪਸ ਲੈਣੇ ਪਏ ਸੰਤਾਂ ਨੂੰ ਇਹ ਉਮੀਦ ਨਹੀਂ ਗਈ ਵੈਸੇ ਵੀ ਕੋਈ ਜੋ ਜਿੱਦਾਂ ਦਾ ਜਿੱਦਾਂ ਦੇ ਉਹਨਾਂ ਦੇ ਗਨਾਹ ਆ ਉਹਦਾਂ ਦੀ ਕੋਈ ਸਜ਼ਾ ਦਿੱਤੀ ਜਾਊਗੀ ਦੇ ਪੇ ਡੇਰੀ ਵਾਲ ਗੁਰਦੁਆਰਾ ਬੋੜੀ ਸਾਹਿਬ ਚ ਆਇਆ ਨਾ ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰ ਬਾਬਾ ਜੀ ਅੱਜ ਜਿਹੜਾ ਮੇਨ ਪ੍ਰੋਬਲਮ ਕੀ ਆ ਉਸ 30 ਮਿੰਟ ਨੂੰ ਲੈ ਕੇ ਆਏ ਤੁਸੀਂ ਕਿਹਦੀ ਤਿਆਰੀਆਂ ਅਸੀਂ ਕਿੱਥੇ ਜਾ ਰਹੇ ਹਾਂ ਵਰ ਕੀ ਗਣਾ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਤੇ ਸਾਡਾ ਜੀ ਜਿਹੜੇ ਗਰਦਾਸਪੁਰ ਦੇ ਨੇ ਜਿਹੜੇ ਖਰੂਰ ਸਾਹਿਬ ਇਲੈਕਸ਼ਨ ਹੋਈ ਉਹਦੇ ਚ ਗਰਦਾਸਪੁਰ ਦੇ ਲੋਕਾਂ ਦਾ ਪੂਰੇ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਦਾ ਪੰਜਾਬੀਆਂ ਦਾ ਬੜਾ ਯੋਗਦਾਨ ਰਿਹਾ ਗਰਦਾਸਪੁਰ ਜ਼ਿਲ੍ਹੇ ਨੇ ਵੀ ਬਹੁਤ ਵੱਡਾ ਹਿੱਸਾ ਪਾਇਆ ਇਥੋਂ ਦੀਆਂ ਸੰਗਤਾਂ ਨੇ ਉੱਥੇ ਜਾ ਕੇ ਕੈਂਪੇਨ ਕੀਤੀ ਉਹ ਕਰ ਸਕਦੇ ਸੀ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਉਹਨਾਂ ਨੇ ਪ੍ਰੇਰਿਤ ਕੀਤਾ ਵੋਟਾਂ ਪਾਉਣ ਵਾਸਤੇ ਅਸੀਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਆਏ ਹਾਂ ਅਸੀਂ ਇਹਨਾਂ ਦਾ ਪੂਰੇ ਗਰਦਾਸਪੁਰ ਵਾਸੀਆਂ ਦਾ ਇਸ ਇਲਾਕੇ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਉਸ ਟਾਈਮ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅੱਜ ਵੀ ਸਾਨੂੰ ਇੱਥੇ ਆਉਣ ਤੇ ਬੜਾ ਇਤਮਾਨ ਦੇ ਰਹੇ ਅਸੀਂ ਇਸ ਕਰਕੇ ਵੀ ਇਹਨਾਂ ਦੇ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਬਾਕੀ ਜਿਹੜਾ ਐਸਪੀਸੀ ਨੇ ਤਲਬ ਕੀਤਾ ਸੋ ਵੀ ਸੇ ਬਾਦਲੂਦ ਵਾਕੀ ਸਾਹਿਬ ਗਿਆ ਮੈਂ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਇਹਦੇ ਬਾਰੇ ਮੇਰਾ ਖਿਆਲ ਹੈ ਕਿ ਕੌਮ ਚ ਇਦਾਂ ਦੀ ਲੋਕਾਂ ਦੀਆਂ ਇਹ ਸੋਚ ਇਹੋ ਜੀ ਆ ਕਿ ਉੱਥੇ ਕੁਝ ਨਹੀਂ ਹੋਣਾਗਾ ਕਿਉਂਕਿ ਇਹ ਚੀਜ਼ਾਂ ਜੇ ਜੱਥੇਦਾਰ ਸਾਹਿਬ ਜਾਂ ਕੋਈ ਇਹ ਚੀਜ਼ ਆਪਣੀ ਜ਼ਿੰਮੇਵਾਰੀ ਸਮਝਣ ਦਿੱਤੇ ਬਹੁਤ ਪਹਿਲਾਂ ਜੋ ਇਹ ਕਿ ਇਹਨਾਂ ਨੁਕਸਾਨ ਹੋ ਸਕੇ ਉਹ ਤੋਂ ਪਹਿਲਾਂ ਰੋਕਿਆ ਜਾ ਸਕਦਾ ਸੀ ਚਲੋ ਫਿਰ ਵੀ ਤਲਬ ਕੀਤਾ ਇਹ ਚਲੋ ਉਹਨਾਂ ਦਾ ਗੁਰੂ ਮਹਾਰਾਜ ਦਾ ਅਕਾਲ ਤਖਤ ਸਾਹਿਬ ਦੇ ਖਿਲਾਫ ਅਸੀਂ ਕੋਈ ਵੀ ਸ਼ਬਦ ਜਾਂ ਅਸੀਂ ਕੋਈ ਕਿੰਤੂ ਪਰੰਤੂ ਕਿਸੇ ਨੂੰ ਕੋਈ ਹੱਕ ਨਹੀਂ ਕਰੰਦਾ ਪਰ ਫਿਰ ਵੀ ਸੰਗਤਾਂ ਦੀ ਭਾਵਨਾ ਅਨਸਾਰ ਕੋਈ ਫੈਸਲਾ ਲਿਆ ਜਾਵੇ ਤੇ ਮੇਰੇ ਖਿਆਲ ਚੰਗੀ ਗੱਲ ਆ ਕਿਉਂਕਿ ਪਿਛਲੇ ਟਾਈਮ ਵੀ ਕੁਝ ਦਬਾ ਦੀਨ ਜਥੇਦਾਰ ਸਾਹਿਬ ਨੇ ਫੈਸਲੇ ਲਏ ਫਿਰ ਵਾਪਸ ਲੈਣੇ ਪਏ ਤੇ ਇਹ ਸੋਚਦੇ ਆ ਕਿ ਉਹ ਚਕੌਮ ਦਾ ਵੀ ਬੜਾ ਨੁਕਸਾਨ ਹੁੰਦਾ ਤੇ ਜਥੇਦਾਰ ਦੀ ਪਦਵੀ ਨੂੰ ਵੀ ਬੜੀ ਢਾਲ ਲੱਗਦੀ ਕਿ ਇਦਾਂ ਦਾ ਇਦਾਂ ਦਾ ਸਮਾ ਨਾ ਆਵੇ ਬਾਕੀ ਅਸੀਂ ਇਹ ਚਾਹੁੰਦੇ ਆ ਕਿ ਚਲੋ ਕੋਠੀ ਕੁ ਸ਼ਾਇਦ ਉਮੀਦ ਕਰਦੇ ਹਾਂ ਗੁਰੂ ਸਾਹਿਬ ਕੋਈ ਚੰਗਾ ਹੀ ਫੈਸਲਾ ਦੇਣ ਤੇ ਪਰ ਸੰਗਤਾਂ ਨੂੰ ਇਹ ਉਮੀਦ ਨਹੀਂ ਗਈ ਵੈਸੇ ਵੀ ਕੋਈ ਜੋ ਜਿੱਦਾਂ ਦਾ ਜਿੱਦਾਂ ਦੇ ਉਹਨਾਂ ਦੇ ਗਨਾਹ ਆ ਉਹਦਾਂ ਦੀ ਕੋਈ ਸਜ਼ਾ ਦਿੱਤੀ ਜਾਊਗੀ ਬਾਕੀ ਚਲੋ ਜਿੰਨਾਂ ਚਿਰ ਉਹ ਦੰਦੇ ਨਹੀਂ ਉਹਨਾਂ ਚਿਰ ਕੁਝ ਨਹੀਂ ਕਿਹਾ ਜਾ। ਅਭੀ ਗਿੱਦੜਵਾ ਉਪਚੋਣ ਆ ਗਿਆ ਉਹਦੇ ਵਿੱਚ ਜਿਹੜੇ ਖਾਲਸਾ ਜੀ ਕੋ ਕੈਂਡੀਡੇਟ ਹੋਰ ਨੌਸ ਕਰ ਰਹੇ ਨੇ ਉਸ ਤੋਂ ਬਾਅਦ ਜਿਹੜੇ ਉਹ ਜਿਹੜੇ ਗੁਰਗਨ ਸਾਹਿਬੇਦਵੀ ਸਾਹ ਦਾ ਜਿਹੜਾ ਬੇਟਾ ਉਹਨਾਂ ਦਾ ਉਹ ਵੀ ਚੋਣ ਲੜਨ ਦੀ ਅਪੋਇੰਟਮੈਂਟ ਕਰਾਏ ਇਦਾਂ ਫਿਰ ਅਲੱਗ-ਅਲੱਗ ਕੈਂਡੀਡੇਟ ਹੋਣਗੇ ਤੇ ਕੋਈ ਚੀਜ਼ ਆਸਾ ਨਹੀਂ ਬੇਗਾ ਆਪਣੀ ਮਹਿਮ ਤੇ ਇਹ ਜੀ ਸਾਡੀ ਕੌਮ ਦੀ ਇਹੋ ਬਦਕਿਸਮਤੀ ਸਮਝੋ ਕਿ ਅਸੀਂ ਇਹ ਜਿਹੜੇ ਬਹੁ ਆਂ ਦੀਆਂ ਇੰਨੀਆਂ ਕਿ ਅਸੀਂ ਹਰੇਕ ਬੰਦਾ ਅਸੀਂ ਕੋ ਛੇ ਦਿਨਾਂ ਵੱਡੇ ਉਹਦੇ ਤੇ ਪਹੁੰਚਣ ਦੀ ਕੋਸ਼ਿਸ਼ ਕਰਦੇ ਆਂ ਤੇ ਉਹਦੀ ਉਹਦੀ ਵਜ੍ਹਾ ਨਾਲ ਸਾਡੀ ਕੌਮ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਸਾਡੀ ਜਿਹੜੇ ਗੁਰੂ ਸਾਹਿਬ ਦੀ ਸੋਚ ਬੜੀ ਤਿਆਗ ਦੀ ਭਾਵਨਾ ਸੀ ਸਭ ਦੇ ਭਲੇ ਦੀ ਸੀ ਪਰ ਮੇਰੇ ਖਿਆਲ ਉਹਨੂੰ ਛੱਡ ਕੇ ਸਾਡੇ ਚੱਜ ਨਿਜਵਾਜ ਜਿਹੜਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਘਰ ਕਰ ਗਈਆਂ ਇਸ ਕਰਕੇ ਮੈਂ ਤਾਂ ਸਾਰਿਆਂ ਨੂੰ ਸਾਰੇ ਜੋ ਜੋ ਵੀ ਉੱਥੇ ਖੜੇ ਹੋ ਰਹੇ ਆ ਜਾਂ ਹੋਣਾ ਚਾਹ ਰਹੇ ਤੁਹਾਨੂੰ ਸਾਡੇ ਸਾਰੇ ਜਣੇ ਆਪਸ ਵਿੱਚ ਸਹਿਮਤੀ ਕਰਕੇ ਆਪਾਂ ਇੱਕ ਜਣੇ ਤੇ ਐਪੌਕਸ ਕਰ ਗਏ ਤੇ ਇੱਕ ਜਣੇ ਨੂੰ ਇਲੈਕਸ਼ਨ ਲੜਾਈਏ ਤੇ ਬਾਬਾ ਜੀ ਖਾਲਸਾ ਜੀ ਨੇ ਅਨਾਉਂਸਮੈਂਟ ਦਾ ਕੈਂਡੀਡੇਟ ਗਾਲ ਹੋਰ ਤੁਹਾਡੇ ਫਿਰ ਉਹਨਾਂ ਵੱਲ ਸਪੋਰਟ ਹੋਏਗੀ ਅਮਰ ਭਾਈ ਅਮਰ ਪਾਲ ਵੱਲੋਂ ਕਿ ਜਾਂ ਹੁਣ ਉਹਨਾਂ ਦੀ ਸਪੋਰਟ ਕਰੋਗੇ ਜਾਂ ਆਪਣਾ ਬੰਦਾ ਖੜਾ ਕਰੋਗੇ ਨਹੀਂ ਨਹੀਂ ਅਸੀਂ ਖਾਲਸਾ ਜੀ ਦੇ ਨਾਲ ਆ ਪਰ ਅਸੀਂ ਫਿਰ ਵੀ ਦੂਜੀਆਂ ਤਰ੍ਹਾਂ ਵੀ ਕਵਾਂਗੇ ਕਿ ਆਪਾਂ ਮਿਲ ਜੁਲ ਕੇ ਕੋਈ ਫੈਸਲਾ ਕਰੀਏ ਕਿ ਜਿਹੜਾ ਕੋਈ ਕੋਈ ਸਾਂਝ ਇੱਕ ਹੀ ਉਮੀਦਵਾਰ ਹੋਵੇ ਹੁਣ ਓਪਚੁਨ ਜਿਹਦਾ ਹੋਰੀ ਡੇਰ ਬਾਬਾ ਨਾਲ ਕਹਣ ਜਾ ਰਹੀ ਹੈ ਹੋਰ ਪੰਜਾਬ ਇਹਨਾਂ ਫਿਰ ਸਾਰੇ ਬੰਦੇ ਭਾਈ ਅਮਰ ਪਾਲ ਵੱਲੋਂ ਖੜੇ ਕੀਤੇ ਜਾ ਰਹੇ ਨੇ ਨੇ ਅਮਰਤਪਾਲ ਵੱਲੋਂ ਕੋਈ ਬੰਦਾ ਵੀ ਪੈਸੇ ਨਹੀਂ ਖੜਾ ਕੀਤਾ ਜਾ ਰਿਹਾ ਪਰ ਫਿਰ ਵੀ ਜੇ ਕੋਈ ਕੋਈ ਸਹੀ ਬੰਦਾ ਕੋਈ ਹੋਇਆ ਤਾਂ ਉਹਦੀ ਅਸੀਂ ਸਪੋਰਟ ਜ਼ਰੂਰ ਕਰ ਸਕਦੇ ਹਾਂ ਅਗਲਾ ਪ੍ਰੋਗਰਾਮ ਤੁਹਾਡਾ ਕੀ ਐਸੀ ਵੀ ਤਿਆਰੀਆਂ ਹਾਂਜੀ ਐਸਪੀਜੀ ਦੇ ਵਾਸਤੇ ਅਸੀਂ ਸੰਗਤਾਂ ਨੂੰ ਇਹ ਬੇਨਤੀ ਵੀ ਕਰ ਰਹੇ ਹਾਂ ਕਿ ਜਿਹੜੇ ਥੋੜਾ ਬਹੁਤਾ ਸਮਾਂ ਰਹਿ ਗਿਆ ਉਹਦੇ ਵਿੱਚ ਤੁਸੀਂ ਆਪੋ ਆਪਣੀ ਜਿੱਦੀ ਵੋਟ ਨਹੀਂ ਬਣੀ ਜ਼ਰੂਰ ਬਣਾਉਣ ਦੀ ਕੋਸ਼ਿਸ਼ ਕਰੋ ਤੇ ਬਾਕੀ ਅਸੀਂ ਉਹਦੇ 'ਚ ਐਸਪੀਜੀ 'ਚ ਅਸੀਂ ਜ਼ਰੂਰ ਚਾਹੁੰਦੇ ਹਾਂ ਕਿ ਉਹਦੇ 'ਚ ਬਹੁਤ ਵੱਡਾ ਸਾਡੀਆਂ ਸੰਸਥਾਵਾਂ 'ਚ ਜੋ ਉੱਥੇ ਕਾਬੀ ਤਰਸੀ ਉਹਨੇ ਵੜਾ ਨਗਾਰ ਲਿਆਂਦਾ ਤੇ ਅਸੀਂ ਉਹਨੂੰ ਦੁਬਾਰਾ ਜਿਸ ਮੰਤਵ ਲਈ ਉਹ ਸੰਸਥਾਵਾਂ ਸਥਾਪਿਤ ਕੀਤੀਆਂ ਗਈਆਂ ਸੀ ਉਹਨਾਂ ਨੂੰ ਦੁਬਾਰਾ ਸਰਜੀਤ ਕਰਨ ਦੀ ਲੋੜ ਆ ਤੇ ਅਸੀਂ ਉਹਦੇ ਵਾਸਤੇ ਸਾਰੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਤੁਹਾਡੇ ਵਿੱਚੋਂ ਹੀ ਤੁਹਾਡੇ ਤੁਸੀਂ ਸਿਲੈਕਟ ਕਰੋਗੇ ਇਹੋ ਜਿਹੇ ਉਮੀਦਵਾਰ ਜਿਹੜੇ ਸੰਗਤਾਂ ਨੂੰ ਪ੍ਰਵਾਨ ਹੋਣ ਜਿਹੜੇ ਗੁਰਸਿੱਖੀ ਨੂੰ ਪੰਥ ਪ੍ਰਸਤੀ ਹੋਣ ਪੰਜਾਬ ਦੀ ਭਲੇ ਦੀ ਪੰਥ ਦੀ ਚੜ੍ਹਦੀ ਕਲਾ ਲਈ ਗੱਲ ਕਰ ਸਕਦੇ ਹੋਣ ਜਾਂ ਉਹਦੇ ਵਾਸਤੇ ਸਮਰਪਿਤ ਹੋਣ ਉਹਨਾਂ ਨੂੰ ਅੱਗੇ ਲਿਆਈਏ ਤੇ ਉਹ ਜਿਹੜਾ ਉਸ ਨਿਗਾਰ ਆ ਚੁੱਕਾ ਉਹਨੂੰ ਫਿਰ ਆਪਾਂ ਚੜ੍ਹਦੀ ਕਲਾ ਵਾਲੇ ਪਾਸੇ ਲੈ ਜਾਵਾਂਗੇ ਠੀਕ ਹੈ ਇਸਨ ਭਾਈ ਅਮਰਪਾਲ ਸਿੰਘ ਜਿਹਦੇ ਪਿਤਾ ਜਿਹੜਾ ਕਹਿੰਦਾ ਜੀ ਅਸੀਂ ਜਿਹੜੇ ਬੇਸ਼ੱਕ ਕਾਲੀ ਲੀਡਰਾਂ ਨੇ ਤਲਬ ਕੀਤਾ ਲੇਕਿਨ ਕੋਈ ਉਮੀਦ ਨਹੀਂ ਇਹ ਇਹ ਜਿਹੜੀ ਕੋਈ ਘੋਮ ਦਾ ਭਲਾ ਕਰ ਸਕਣਗੇ ਪੰਜਾਬ ਦਾ ਕਲੀ ਡੇਰੀ ਦਾ ਰੋਕਤੋ ਬਸ਼ੰਭਰ ਬੇਟੂ